ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਅੱਜਕੱਲ ਜਰਮਨੀ ਸਟੱਡੀ ਵੀਜ਼ਾ ਨੂੰ ਲੈ ਕੇ ਵੀ ਖੂਬ ਵਿਦਿਆਰਥੀਆਂ ਦੇ ਵਿੱਚ ਇੰਟਰਸਟ ਦੇਖਿਆ ਜਾ ਰਿਹਾ ਹੈ ਇਹਦਾ ਕਾਰਨ ਕੀ ਹੈ ਅੱਜ ਵੀਨਾ ਗੋਇਲ मैम ਸਾਨੂੰ ਦੱਸਣਗੇ ਔਰ ਜਰਮਨੀ ਦੇ ਵਿੱਚ ਕਿਹੜੇ-ਕਿਹੜੇ ਨੈਕਸਟ ਇੰਟੇਕਸ ਨੇ ਜਰਮਨੀ ਚ ਕਿੰਨਾ ਕੁ ਗੈਪ ਸਟੂਡੈਂਟਸ ਦਾ ਅਸੈਪਟਡ ਹੈ ਕਿੰਨਾ ਕੁ ਖਰਚਾ ਜਰਮਨੀ ਦੇ ਵਿੱਚ ਹੁੰਦਾ ਹੈ ਇਹ ਸਾਰੀਆਂ ਗੱਲਾਂ ਸਮਝਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਇਹ ਸਾਰੀਆਂ ਗੱਲਾਂ ਸਾਨੂੰ ਵੀਨਾ ਮੈਮ ਦੱਸਣਗੇ ਵੀਨਾ ਜੀ ਬਹੁਤ-ਬਹੁਤ ਸਵਾਗਤ ਹੈ ਸਸ਼ੇਕਾ ਸਤਿ ਸ਼੍ਰੀ ਅਕਾਲ ਜੀ ਫਿਰੋਂ ਮੈਂ ਮੈਂ ਚਾਹੂੰਗਾ ਜਰਮਨੀ ਤੇ ਵੀ ਤੁਸੀਂ ਅੱਜ ਸਟੂਡੈਂਟਸ ਨੂੰ ਗਾਈਡ ਕਰੋ ਕਿ ਕਿਹੜੇ ਸਟੂਡੈਂਟ ਜਰਮਨੀ ਜਾਣ ਪਹਿਲਾਂ ਤਾਂ ਇਹ ਗੱਲ ਹੈ ਔਰ ਕਿਦਾਂ ਦੇ ਪ੍ਰੋਫਾਈਲ ਉੱਥੇ ਐਲੀਜੀਬਲ ਨੇ ਖਰਚਾ ਕਿੰਨਾ ਕਹਿ ਫੀਸ ਕਿੰਨੀ ਕਹਿ ਸਪான்ਸਰ ਕੌਣ ਕਰ ਸਕਦਾ ਹੈ ਸਟੂਡੈਂਟਸ ਆਪਣੀ ਅਰਨਿੰਗ ਉੱਥੇ ਕਿੰਨੀ ਕਮਾ ਸਕਦੇ ਨੇ ਇਹ ਸਾਰੇ ਪੁਆਇੰਟਸ ਮੈਂ ਚਾਹੂੰਗਾ ਤੁਸੀਂ ਐਡਰੈਸ ਕਰੋ ਸੁਰਿੰਦਰ ਜੀ ਦੇਖੋ ਜਰਮਨੀ ਦੇ ਵਿੱਚ ਜਿਹੜਾ ਖਰਚਾ ਕਿਉਂਕਿ ਮੈਂ ਜਿਹੜੇ ਵੀ ਕੰਟਰੀ ਵਾਸਤੇ ਲੈ ਕੇ ਆਂਦੇ ਆਂ ਫੀਸ ਬੱਚਨ ਦੀ ਜਿਹੜੀ ਕੰਫਰਟੇਬਲ affordable to pocket ਲੈ ਕੇ ਆਉਣੀ ਆ ਕਿਉਂਕਿ ਇੱਕ ਐਵਰੇਜ ਬੱਚਾ ਜਿਹੜਾ ਜਾਣ ਵਾਲਾ ਹੈ ਤੇ ਉਹ ਬਹੁਤ ਜ਼ਿਆਦਾ ਫੀਸ ਨਹੀਂ ਖਰਚ ਕਰ ਸਕਦਾ ਜਦ ਉਹਦੇ ਕੈਪੈਸਿਟੀ ਹੈ ਫਿਰ ਮੈਂ ਉਸ ਆਬ ਨਾਲ ਟੈਕਨੋਲੋਜੀ ਦੇ ਬਹੁਤ ਅੱਛੇ ਕੋਰਸ ਦੇ ਦੇਣੇ ਆ ਰੀਜ਼ਨ ਬੀਇੰਗ ਇੱਕ ਬੱਚਾ ਜਿਹੜਾ ਬਾਹਰ ਦਾ ਕਲਚਰ ਨੂੰ ਐਕਸਪੀਰੀਅੰਸ ਕਰਨਾ ਚਾਹੁੰਦਾ ਜਰਮਨੀ ਵਨ ਆਫ ਦਾ ਬੈਸਟ ਯੂਰੋਪੀਅਨ ਐਂਡ ਸ਼ੈਨੇਗਨ ਕੰਟਰੀਜ਼ ਜਿਹੜਾ ਕਿ ਆਲਮੋਸਟ ਸਾਰੇ ਸ਼ੈਨੇਗਨ ਕੰਟਰੀਜ਼ ਨੂੰ ਜਿਹੜਾ ਫਾਈਨੈਂਸ਼ਲੀ ਹੈਲਪ ਵੀ ਕਰਦਾ ਕੋਈ ਪ੍ਰੋਬਲਮ ਆਏ ਐਂਡ ਟੈਕਨੋਲੋਜੀ ਵਾਈਜ਼ ਵਨ ਆਫ ਦਾ ਬੈਸਟ ਕੰਟਰੀ ਜਿਹਦੇ ਵਿੱਚ ਆਪਾਂ ਕਈ ਵਾਰੀ ਮੈਂ ਦੱਸ ਚੁੱਕੀ ਆਂ ਕਿ ਜਿਹੜੇ ਵੀ ਬੈਸਟ ਆਟੋਮੋਬਾਈਲ ਦੇ ਜਿਹੜੇ ਤੁਹਾਡੇ ਵਹੀਕਲ ਦੇ ਜਾਂ ਜਿਹੜੀ ਕੰਪਨੀਆਂ ਉਹ ਸਾਰੀ ਜਰਮਨੀ ਦੀਆਂ ਚਾਹੇ ਆਡੀ ਹੋਣ ਚਾਹੇ ਪੋਰਸ਼ ਹੋਵੇ ਇਹ ਕਿੱਦਾਂ ਵੀ ਹੋਣ ਐਂਡ ਮਤਲਬ ਬਹੁਤ ਸਾਰੀ ਅੰਨੇ ਬੜੀ ਬੜੀ ਕੰਪਨੀਆਂ ਇੰਟਰਨੈਸ਼ਨਲ ਲੈਵਲ ਤੇ ਔਰ ਜਰਮਨੀ ਜਿਹੜਾ ਹੈ ਵਰਲਡ ਨੂੰ ਕਾਫੀ ਹੱਦ ਤੱਕ ਕਈ ਚੀਜ਼ਾਂ ਚ ਕੰਟਰੋਲ ਕਰਦਾ ਇਸ ਸਾਬ ਨਾਲ ਹੁਣ ਜੇ ਆਪਣਾ ਬੱਚਾ ਜਾਂਦਾ ਉਹ ਕਿਉਂ ਜਾਏਗਾ ਕਿਉਂਕਿ ਇਕਨੋਮੀ ਬਹੁਤ ਅੱਛੀ ਹੈ ਜਿੱਥੇ ਇਕਨੋਮੀ ਅੱਛੀ ਹੋਏਗੀ ਬੱਚੇ ਨੂੰ ਸੈਟਲ ਹੁੰਦਾ ਚਾਂਸ ਅੱਛਾ ਮਿਲਦਾ ਹੈ ਪੜ ਕੇ ਕਿਉਂਕਿ ਹਰ ਬੱਚਾ ਆਪਣੇ ਫਿਊਚਰ ਵਾਸਤੇ ਜਾ ਰਿਹਾ ਆਪਣੀ ਸੈਟਲਮੈਂਟ ਵਾਸਤੇ ਜਾ ਰਿਹਾ ਇੱਕ ਤਾਂ ਇੰਡੀਆ ਤੋਂ ਨੇੜੇ ਹੈ ਜੇ ਆਪਾਂ ਕੈਨੇਡਾ ਜਾਈਏ ਜਾਂ ਯੂਐਸ ਜਾਈਏ ਤਾਂ ਜਰਮਨੀ ਹਾਫ ਆਫ ਦਾ ਵੇ ਹੈ ਕਿਉਂਕਿ ਤੁਸੀਂ ਜਿਹੜੀ ਫਲਾਈਟ ਲਓਗੇ ਜਾਂ ਤੇ ਉਹ ਲੰਡਨ ਤੋਂ ਲਓਗੇ ਜਾਂ ਜਰਮਨ ਤੋਂ ਲਓਗੇ ਮਤਲਬ ਯੂਰਪ ਤੋਂ ਲਓਗੇ ਆਲਮੋਸਟ ਕੋਈ ਵੀ ਤੇ ਇਹ ਘਰ ਦੇ ਬੱਚੇ ਬਹੁਤ ਨੇੜੇ ਹੋ ਜਾਂਦੇ ਆ ਮਾਪੇ ਵੀ ਆਪਣੇ ਬੱਚੇ ਨੂੰ ਇੰਨੇ ਦੂਰ ਭੇਜਦੇ ਆ ਤੇ ਜੇ ਨੇੜੇ ਬੱਚਾ ਹੈ ਤੇ ਆਪ ਵੀ ਜਾ ਕੇ ਮਿਲ ਸਕਦੇ ਆ ਬੱਚਾ ਵੀ ਆ ਸਕਦਾ ਹੈ ਪਰ ਮਾਪੇ ਦੇ ਨਾਲ ਬੱਚੇ ਦਾ ਅਟੈਚਮੈਂਟ ਬਣਿਆ ਰਹਿੰਦਾ ਟੈਕਨੋਲੋਜੀ ਵਾਈਜ਼ ਜਰਮਨੀ ਕੰਟਰੀ ਬਹੁਤ ਅੱਛੀ ਹੈ ਐਂਡ ਫਾਈਨੈਂਸ਼ੀਅਲ ਹੱਬ ਹੈ ਇਸਕਾ ਇਸ ਟਾਈਮ ਤਾਂ ਤੁਸੀਂ ਦੇਖੋ ਜੇ ਬੱਚਾ bizness marketing ਚ ਵੀ ਜਾਂਦਾ ਬਹੁਤ ਸਾਰੇ brand's ਆ ਜਿਨ੍ਹਾਂ ਦੀ marketing ਵੀ ਹੋਣੀ ਆ ਜਿਨ੍ਹਾਂ ਦਾ bizness ਵੀ ਚੱਲਣਾ ਹੈ hospitality tourism ਵੀ ਬੰਦੇ ਵੀ ਘੁੰਮਣ ਜਾਂਦੇ ਪੂਰੇ world ਤੋਂ ਤੇ ਇਹ ਸਾਰੇ courses ਜਿਹੜੇ ਆ ਬਹੁਤ ਅੱਛੇ ਚੱਲਦੇ ਆ ਜਿਹੜਾ main intake ਹੈ ਸਾਰੀ ਜਗ੍ਹਾ ਇਸ ਟਾਈਮ ਹੁਣ ਜੁਲਾਈ ਵਾਲਾ ਕਈ colleges ਦਾ ਸੀਗਾ ਅਦਰਵਾਈਜ਼ ਅਗਸਟ ਸੈਪਟੇਮਬਰ ਤੁਸੀਂ ਲੈ ਕੇ ਚੱਲੋ ਜਾਂ ਉਹਦੇ ਬਾਅਦ ਜਨਵਰੀ ਕਿਉਂਕਿ ਜਨਵਰੀ ਇਹਨਾਂ ਦਾ ਜਰਮਨੀ ਦੇ ਜਿਹੜੇ ਸਟੈਪਸ ਆ ਕਿ ਪਹਿਲੇ ਬਲੌਕ ਅਕਾਊਂਟ ਖੁਲਨਾ ਹੀ ਖੁਲਨਾ ਆਫਰ ਲੈਟਰ ਆਣੀ ਆ ਬਲੌਕ ਅਕਾਊਂਟ ਖੁਲਨਾ ਕੁਝ ਯੂਨੀਵਰਸਿਟੀਆਂ ਏਪੀਐਸ ਨਹੀਂ ਕਰਾਂਦੀ ਕੁਝ ਯੂਨੀਵਰਸਿਟੀਆਂ ਏਪੀਐਸ ਕਰਾਂਦੀਆਂ ਕੁਆਲੀਫਿਕੇਸ਼ਨ ਡਾਕੂਮੈਂਟਰੀ ਅਸੈਸਮੈਂਟ ਤੇ ਹੁਣ ਡਿਪੈਂਡ ਕਰਦਾ ਕਿ ਬੱਚਾ ਕਿਹੜੀ ਯੂਨੀਵਰਸਿਟੀ ਚ ਜਾ ਰਿਹਾ ਉਹਨਾਂ ਨੂੰ ਏਪੀਐਸ ਦੀ ਜ਼ਰੂਰਤ ਹੈ ਕਿ ਨਹੀਂ ਹੁਣ ਸਾਡੇ ਕੋਲ ਇੱਕ ਯੂਨੀਵਰਸਿਟੀ ਹੈ ਜਿਹਦੇ ਵਿੱਚ ਸਟ੍ਰੇਟ ਅਵੇ ਇਸ ਸਾਲ ਜਿਹੜੀ ਹੈ ਬੱਚੇ ਦੀ ਜਿਹੜੀ ਫੀਸ ਹੈ ਸਟ੍ਰੇਟ ਅਵੇ 50% ਸਕਾਲਰਸ਼ਿਪ ਹੈ ਜਿਹੜੀ ਕਿ ਜਨਵਰੀ ਜੋ ਖਤਮ ਕਰ ਰਹੀ ਹੈ ਤੇ ਜਿਹੜੇ ਬੱਚੇ ਪ੍ਰੋਗਰਾਮ ਦੇਖ ਰਹੇ ਔਰ ਜਰਮਨੀ ਜਾਣਾ ਚਾਹੁੰਦੇ ਆ ਤੇ ਉਸ ਯੂਨੀਵਰਸਿਟੀ ਦਾ ਸਟ੍ਰੇਟ ਅਵੇ ਕੋਈ ਮਰਜ਼ੀ ਬੱਚਾ ਹੋਵੇ 50% ਇਹਨਾਂ ਦੇ ਕੁਝ ਉਹਨਾਂ ਦਾ ਜਿਹੜਾ ਇਵੈਂਟ ਚੱਲਿਆ ਸੀਗਾ ਜਿਹਦੇ ਵਿੱਚ ਉਹਨਾਂ ਨੇ 50% ਸਕਾਲਰਸ਼ਿਪ ਦਿੱਤੀ ਹੈ ਜਿਹੜਾ ਕਿ ਨੈਕਸਟ ਆਉਣ ਵਾਲੇ ਟਾਈਮ 'ਚ ਨਹੀਂ ਹੋਏਗੀ ਹੁਣ ਤੁਸੀਂ ਦੇਖੋ ਜੇ 14000 ਯੂਰੋ ਫੀਸ ਸੀ ਉਹ ਰਹਿ ਹੀ ਗਈ ਚਾਹੇ ਮਾਸਟਰਸ ਦਾ ਹੋਵੇ ਜਾਂ ਅੰਡਰਗ੍ਰੈਜੂਏਟ ਦਾ ਬੱਚਾ ਹੋਵੇ 7000 ਯੂਰੋ ਰਹਿ ਗਈ ਤੇ ਕਿੰਨੇ 4.5 5 ਲੱਖ ਮਿਲਣ ਲੱਗਦਾ ਫੀਸ ਕੈਲਕੂਲੇਟ ਕਰਨੀ ਪਏਗੀ ਯੂਰੋ ਉਸ ਟਾਈਮ ਕਿੰਨੇ ਦਾ ਚੱਲ ਰਿਹਾ ਉਹਦੇ ਨਾਲ 5.5 ਲੱਖ ਤੋਂ ਉੱਪਰ ਨਹੀਂ ਫੀਸ ਆ ਰਹੀ ਤੁਸੀਂ ਇਹ ਦੇਖੋ 1 ਸਾਲ ਦੀ ਫੀਸ ਜੋ 5.5 ਲੱਖ ਰੁਪਇਆ ਤੇ ਯੂ نو ਇਟਸ ਅ ਬਿਊਟੀਫੁਲ ਚੋਇਸ ਕਿ ਜਿਹੜੀ ਕੰਟਰੀ ਚ ਆਪਾਂ ਨੂੰ 18 ਮੰਥਸ ਦਾ ਪੋਸਟ ਸਟਡੀ ਵਰਕ ਪਰਮਿਟ ਮਿਲ ਰਿਹਾ ਐਂਡ ਜਿਹੜਾ ਤੁਹਾਨੂੰ ਕੰਮ ਜਿਹੜਾ 20 ਆਰਸ ਪਰ ਵੀਕ ਦਾ ਮਿਲਦਾ ਹੀ ਮਿਲਦਾ ਹੈ ਐਂਡ ਲੋਟ ਐਂਡ ਲੋਟ ਆਫ ਓਪਰਚੁਨਿਟੀਆਂ ਟੂ ਸੈਟਲ ਟੂ ਸਟੱਡੀ ਸਟੱਡੀ ਕਰਨ ਦੇ ਬਾਅਦ ਐਂਡ ਵਰਲਡ ਕਲਾਸ ਐਜੂਕੇਸ਼ਨ ਸਿਸਟਮ ਹੈ ਉੱਥੇ ਦੀ ਜਿਹੜੀ ਯੂਨੀਵਰਸਿਟੀਆਂ ਐ ਜਿਹੜੀ ਕੁਝ ਯੂਨੀਵਰਸਿਟੀਆਂ ਦਾ ਮੈਂ ਹੱਥ ਸੋਚ ਦੱਸਦੀ ਆ ਕਿ ਇੰਪਲਾਇਰ ਡਰਾਈਵਨ ਇੰਪਲਾਇਰਸ ਨੇ ਸ਼ੁਰੂ ਕੀਤੀ ਐ ਔਰ ਉਹਨਾਂ ਯੂਨੀਵਰਸਿਟੀਆਂ ਤੋਂ ਬੱਚਿਆਂ ਨੇ ਕਰਨਿਆਂ ਨਾ ਤੇ ਗਰੰਟੀਡ ਜੌਬ ਮਿਲਨੇ ਕਿਉਂਕਿ ਇੰਪਲਾਇਰਸ ਨੇ ਆਪ ਉਹ ਯੂਨੀਵਰਸਿਟੀਆਂ ਸਟਾਰਟ ਕੀਤੀਆਂ ਕਾਫੀ ਸਾਰਾ ਇੱਕ ਇੰਪਲਾਇਰ ਦਾ ਜਿੱਦਾਂ ਕਹ ਲੋ ਗਰੁੱਪ ਐ ਜਿਨ੍ਹਾਂ ਨੇ ਇਕੱਠੇ ਹੋ ਕੇ ਯੂਨੀਵਰਸਿਟੀ ਸਟਾਰਟ ਕੀਤੀ ਕਿ ਸਾਨੂੰ ਫੀਲ ਚ ਬੱਚੇ ਨਹੀਂ ਮਿਲ ਰਹੇ ਔਰ ਇਹੇ ਟਰੇਡ ਅਸੀਂ ਸ਼ੁਰੂ ਕਰਨੇ ਆ ਤੇ ਅਸੀਂ ਆਪ ਦੀ ਯੂਨੀਵਰਸਿਟੀ ਖੋਲਦੇ ਆ ਆਪ ਦੀ ਯੂਨੀਵਰਸਿਟੀ ਖੋਲ ਕੇ ਉਸ 60000 ਅਲਮਨਾਈ ਹੈ ਐਂਡ 50000 ਇਸ ਟਾਈਮ ਜਿਹੜਾ ਸਟੂਡੈਂਟ ਹੈ ਮਤਲਬ ਤੁਸੀਂ ਸੋਚੋ ਕਿਸ ਲੈਵਲ ਦੀ ਯੂਨੀਵਰਸਿਟੀ ਹੈ ਬਹੁਤ ਵੱਡੀ ਗੱਲ ਹੈ ਜੀ 50000 ਸਟੂਡੈਂਟਸ ਹਾਂਜੀ ਐਂਡ 12 ਕੈਂਪਸਿਸ ਆ ਉਹਨਾਂ ਦੇ ਤੇ ਗੈਰੰਟੀਡ ਜੌਬ ਮਿਲ ਰਹੀ ਹੈ ਇੱਕ ਸਟੂਡੈਂਟ ਦਾ ਮੇਰਾ ਹੁਣੇ ਫੋਨ ਆਇਆ ਸੀਗਾ ਉਹਦਾ ਜਸਟ ਜਿਹੜਾ ਹੁਣ ਸਟੱਡੀ ਪਰਮਿਟ ਮਤਲਬ ਸਟੂਡੈਂਟ ਜਿਹੜਾ ਵੀਜ਼ਾ ਖਤਮ ਹੋਇਆ ਐ ਐਂਡ ਪੋਸਟ ਸਟੱਡੀ ਵਰਕ ਪਰਮਿਟ ਤੇ ਉਹਨੇ ਇੱਕ ਅੱਧੇ ਦਿਨ ਪਹਿਲੇ ਹੀ ਅਪਲਾਈ ਕੀਤਾ ਤੇ ਉਸ ਟਾਈਮ ਕਹਿ ਰਿਆ ਸੀ ਮੈਡਮ ਮੇਰਾ 20 ਆਵਰਸ ਕੰਮ ਕਰਕੇ ਵੀ 2500 2600 ਯੂਰੋ ਮੈਨੂੰ ਬਣਿਆ ਇਹ ਸਟੂਡੈਂਟ ਦਾ ਕਹਿਣਾ ਸੀਗਾ ਮਤਲਬ ਆ ਬੱਚਾ ਕਹਿ ਰਿਹਾ ਕਾਰਤਿਕ ਤੇਜਪਾਲ ਸੋਨੇਪੱਤੋ ਨਾਮ ਵੀ ਮੈਂ ਤੁਹਾਨੂੰ ਦੱਸ ਰਹੀ ਆ ਐਂਡ ਮਤਲਬ ਬੱਚਿਆਂ ਦੀ ਫੀਡਬੈਕ ਬਹੁਤ ਅੱਛੀ ਆ ਜਰਮਨੀ ਦੀ ਮੈਨੂੰ ਕੰਮ ਕਰਦਾ ਵੀ ਹਜੇ 27 ਇਅਰਸ ਹੋ ਗਏ 28th ਇਅਰ ਮੇਰਾ ਰਨਿੰਗ ਇਅਰ ਆ ਤੇ ਜਿਹੜਾ ਵੀ ਸਟੂਡੈਂਟ ਮੇਰੇ ਕੋਲ ਆਂਦਾ ਹੈ ਤੇ ਐਟ ਲੀਸਟ ਦੇ ਆਰ ਇਨ ਟੂ ਵੈਰੀ ਸੇਫ ਹੈਂਡਸ ਕਿਉਂਕਿ ਜਦ ਮੈਂ ਜਾਂਦੀ ਆ ਬਾਹਰ ਹੁਣੇ ਮੈਂ ਪਿੱਛੇ ਬਰਲਨ ਗਈ ਸੀ ਬੱਚਿਆਂ ਨੂੰ ਮਿਲ ਕੇ ਆਈ ਸੀ ਕੋਈ ਵੀ ਕੰਟਰੀ ਜਾਂਦੀ ਆ ਜਿਹੜੇ ਬੱਚੇ ਮੈਂ ਭੇਜੇ ਹੋਏ ਆ ਉਹਨਾਂ ਨੂੰ ਮੈਂ ਮਿਲ ਕੇ ਜ਼ਰੂਰ ਆਂਦੀ ਆ ਤੇ ਕਿਉਂਕਿ ਇੱਕ ਸੈਟੀਸਫੈਕਸ਼ਨ ਹੁੰਦੀ ਹੈ ਕਿ ਇਸ ਬੱਚੇ ਦਾ ਜਿਹੜਾ ਮੈਂ ਸਾਰਾ ਕੰਮ ਕੀਤਾ ਹੈ ਉਹਨਾਂ ਤੋਂ ਅਸੀਂ ਫੀਡਬੈਕ ਲੈਣੇ ਆ ਕਿ ਹਾਊ ਮਚ ਦੇ ਆਰ ਹੈਪੀ ਉਹਨਾਂ ਦੀ ਪ੍ਰੋਗਰੈਸ ਕਿ ਰਹੀ ਹੈ ਕੋਈ ਪ੍ਰੋਬਲਮ ਤੇ ਨਹੀਂ ਆਈ ਹੈ ਉਹਨਾਂ ਨੂੰ ਦਿਸ ਇਜ਼ ਮਾਈ ਯੂ نو ਟਾਈਪ ਆਫ ਵਰਕ ਬਟ ਆਈ ਡੂ ਬਿਲਕੁਲ ਜੀ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਸੋ ਗੈਪ ਕਿੰਨਾ ਕੁ ਜਰਮਨੀ ਦੇ ਲਈ ਸਟੂਡੈਂਟਸ ਜਿਹੜੇ ਨੇ ਅੱਛਾ ਇਹ ਚੀਜ਼ ਬੜੇ ਅੱਛੀ ਤੁਸੀਂ ਪੁੱਛੀ ਗੈਪ ਦੀ ਕੋਈ ਪ੍ਰੋਬਲਮ ਨਹੀਂ ਹੈ ਕਿਉਂਕਿ ਪੜ੍ਹਾਈ ਦੇ ਵਿੱਚ ਐਕਚੁਅਲ 'ਚ ਦੇਖਿਆ ਜਾਏ ਤਾਂ ਗੈਪ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਲੇਕਿਨ ਬਾਕੀ ਕੰਟਰੀਜ਼ ਦੀ ਪ੍ਰੋਬਲਮ ਕੀ ਹੋਈ ਕਿ ਬੱਚਾ ਇੰਨਾ ਜਾਣ ਲੱਗਿਆ ਕੰਟਰੋਲ ਕਰਨ ਵਾਸਤੇ ਉਹਨਾਂ ਨੇ ਇਹ ਚੀਜ਼ਾਂ ਕੀਤੀਆਂ ਕਿਉਂਕਿ ਕੋਈ ਵੀ ਬੰਦਾ ਕਦੇ ਵੀ ਕਿਸੇ ਵੀ ਏਜ 'ਚ ਪੜ੍ਹ ਸਕਦਾ ਹੈ ਤੇ ਜਰਮਨੀ 'ਚ ਹੋ ਗਈ ਏਜ ਲਿਮਿਟ ਨਹੀਂ ਹੈ ਐਂਡ ਬੈਕਲੌਗ ਦੀ ਬੜੀ ਪ੍ਰੋਬਲਮ ਆਉਂਦੀ ਸਾਨੂੰ ਬਾਕੀ ਕੰਟਰੀਆਂ 'ਚ ਜਰਮਨੀ 'ਚ ਸਾਨੂੰ ਬੈਕਲੌਗ ਦੇ ਇਸ ਕਰਕੇ ਪ੍ਰੋਬਲਮ ਨਹੀਂ ਆਉਂਦੀ ਕਿ ਉਹਨਾਂ ਨੂੰ ਮਾਰਕਸ ਸ਼ੀਟਸ ਦੇ ਨਾਲ ਉਹਨਾਂ ਨੂੰ ਖੱਲੇ ਇੱਕ ਕੰਪਲੀਸ਼ਨ ਸਰਟੀਫਿਕੇਟ ਚਾਹੀਦਾ ਹੈ ਕਿ ਬੱਚੇ ਨੇ ਪੜ੍ਹਾਈ ਪੂਰੀ ਕੀਤੀ ਹੈ ਤੇ ਤੁਹਾਨੂੰ ਮਤਲਬ ਜਿਹੜੀ ਉਹ ਵਾਲੇ ਪ੍ਰੋਬਲਮਸ ਹੈ ਉਹ ਵੀ ਨਹੀਂ ਆਉਂਦੀਆਂ ਹਾਇਲਸ ਮੈਂ ਜ਼ਰੂਰ ਕਹਨੀ ਆ ਕਿ ਬੱਚਿਆਂ ਦਾ 5.5 6 ਜ਼ਰੂਰੀ ਹੋਣਾ ਚਾਹੀਦਾ ਹੈ ਜੇ ਇੰਗਲਿਸ਼ ਦਾ ਇੱਕ ਲੈਵਲ ਹੋਏਗਾ ਕਿਉਂਕਿ ਇੰਗਲਿਸ਼ ਸਪੀਕਿੰਗ ਯੂਨੀਵਰਸਿਟੀ ਚ ਅਸੀਂ ਭੇਜ ਰਹੇ ਹਾਂ ਤੇ that will be easy for them to study there ਚਲੋ ਬਿਲਕੁਲ ਠੀਕ ਹੈ ਜੀ ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਵਿਨਾ ਕੋਇਲ ਮੈਮ ਨੇ ਸੋ ਜਰਮਨੀ ਦੇ ਲਈ ਹੁਣ ਸਟੂਡੈਂਟਸ ਕੋਲੇ ਨੰਬਰ ਹੈ ਸਕਰੀਨ ਤੇ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ ਥੈਂਕ ਯੂ ਸੋ ਮਚ ਵੀਨਾ ਥੈਂਕ ਯੂ